ਸਤਿ ਸ੍ਰੀ ਅਕਾਲ ਜੀ। 24 ਤਰੀਕ 9ਵਾਂ ਮਹੀਨਾ 2025, ਵੀਡੀਓ ਲੈ ਕੇ ਆਏ ਆ ਪਿੰਡ ਨੰਗਲ ਕਲਾਂ ਤੋਂ। ਡਿਟੇਲ ਦੇਵਾਂਗੇ ਸਾਰੀ। ਆਹ ਨਗ ਖੜਾ ਮਿੱਤਰੋ, 4-5 ਦਿਨਾਂ ਦੀ ਸੂਈ ਦੱਸਦੇ ਆ, ਮਗਰ ਬੱਚਾ ਗਾ ਸੰਸਰੀ ਵਾਲ ਵਾਲੇ ਫੌਜੀ ਬੁੱਲ ਦਾ। ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ ਮਿੱਤਰੋ। ਸਾਰਾ ਰਿਕਾਰਡ ਪਤਾ ਕਰਾਂਗੇ ਮਾਲਕਾਂ ਤੋਂ ਕਿੰਨਾ ਦੁੱਧ ਤਿਆਰ ਹੈ। ਆਜੋ ਆਪਾਂ ਤੁਹਾਡੀ ਮਾਲਕਾਂ ਨਾਲ ਗੱਲ ਕਰਾਉਨੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਵੱਡਾ ਨੰਗਲ ਜੀ।
ਜ਼ਿਲ੍ਹਾ ਮਾਨਸਾ। ਉੱਚੀ ਬੋਲਣਾ ਜੀ ਮਾੜਾ ਜਿਹਾ।
ਜ਼ਿਲ੍ਹਾ ਮਾਨਸਾ ਜੀ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ, ਆਪਣਾ ਘਰ ਕਿੱਥੇ ਰਹਿੰਦਾ?
ਆਪਣਾ ਘਰ ਕੱਸੀ ਤੇ ਜੀ, ਨਾ ਕੋ ਵੱਡੀ ਰੋਡ ਤੋਂ ਆਉਂਦਾ।
ਵੱਡੇ ਲਿੰਕ ਰੋਡ ਤੋਂ ਸੂਆ ਜਾਂਦਾ ਹਨਾ?
ਹਾਂਜੀ, ਹਾਂਜੀ।
ਲਓ ਵੀ ਮਿੱਤਰੋ, ਵੱਡਾ ਜਿਹੜਾ ਲਿੰਕ ਰੋਡ ਹੈ ਨਾ, ਉਹ ਤੋਂ ਸੂਆ ਤੋਂ ਪਾੜੀ ਪਾੜਦੀ ਆ ਪੱਕਾ।
ਗੱਡੀਆਂ ਦਾ ਕਬਾੜ ਆਉਂਦਾ ਇੱਥੇ ਜੀ।
ਜਿੱਥੇ ਗੱਡੀਆਂ ਵਾਲਾ, ਕਬਾੜ ਵਾਲੀਆਂ ਗੱਡੀਆਂ ਦਾ ਹਨਾ, ਕਾਰਖਾਨਾ ਬਣਿਆ ਹੋਇਆ, ਉਹਦੇ ਸਾਹਮਣੇ ਆ ਬਿਲਕੁਲ।
ਹਾਂਜੀ। ਹਾਂਜੀ।
ਜੇ ਹੁਣ ਆਪਾਂ ਬਾਈ ਆ ਨਗ ਦੀ ਗੱਲ ਕਰੀਏ, ਕਿੰਨਵਾਂ ਸੂਆ ਮੱਝ ਦਾ?
ਮੱਝ ਦਾ ਜੀ ਤੀਜਾ ਜੀ।
ਤੀਜੇ ਸੂਏ ਐਤਕੀ ਸੂਈ ਹੈ?
ਹਾਂਜੀ।
ਠੀਕ ਹੈ। ਦੂਜੇ ਸੂਏ ਦੁੱਧ ਕਿੰਨਾ ਕੱਢਿਆ ਨੇ?
ਮੈਂ ਤਾਂ ਜੀ ਸੂਈ ਹੋਈ ਲਿਆਇਆ ਸੀ, ਪਰ 10-11 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ।
ਤਾਂ ਜੀ ਸੂਈ ਹੋਈ ਲਿਆਇਆ ਸੀਗਾ ਜੀ ਮੈਂ।
ਸੂਈ ਹੋਈ
ਜਿੰਨਾ ਪਾ ਲਓਗੇ ਉਨੇ ਹੀ ਦੁੱਧ ਕੱਢ ਲਓਗੇ ਜੀ।
ਠੀਕ ਹੈ। ਹੁਣ 5 ਦਿਨਾਂ ਦੀ ਸੂਈ ਥੱਲੇ ਕਿੰਨਾ ਤਿਆਰ ਹੈ?
ਹੁਣ ਹੈਗਾ ਜੀ 5-7 ਕਿਲੋ ਜੀ।
ਠੀਕ ਹੈ। ਜੇ ਆਪਾਂ ਹੁਣ ਇੱਕ ਗੱਲ ਕਰੀਏ ਇਹਦੀ, ਸਿੰਗ ਥੋੜਾ ਜਿਹਾ ਖੁੱਲਾ ਮਿੱਤਰੋ, ਵਜਨ ਵਜਨ ਬਹੁਤ ਹੈ, ਮੋਟਾ ਸੋਹਣਾ ਚਵਾਈ ਵਾਲਾ ਥਣ ਲੱਗਿਆ। ਦਿਖਾ ਜਸਨੇ ਉਧਰ, ਚੰਗਾ ਅੰਡਰ ਲੱਗਿਆ ਹੋਇਆ ਹੈ, ਸੋਹਣੀ ਹੈ, ਸਾਰੀ ਜੈਡ ਬਲੈਕ ਹੈ। ਮਗਰ ਆ ਗਿਆ ਆਹ ਕੱਟਾ। ਇਹ ਫੌਜੀ ਬੁੱਲ ਦਾ ਹੈ ਨਾ ਬਾਈ?
ਹਾਂਜੀ, ਫੌਜੀ ਬੁੱਲ ਦਾ ਜੀ।
ਸੰਸਰੀ ਬਾਗ ਸੰਸਰੀ ਬਾਗ ਡੇਅਰੀ ਫਾਰਮ ਦਾ ਜਿਹੜਾ ਫੌਜੀ ਝੋਟਾ ਨਾ, ਉਹਦਾ ਇਹਦੇ ਮਗਰ ਕੱਟਾ ਆ ਗਿਆ।
ਉਹਦਾ ਸੀਵਨ ਕਰਾ ਲਵਾਇਆ।
ਸੋਹਣੀ ਹੈ। ਬਾਕੀ ਜੇ ਆਪਾਂ ਗੱਲ ਕਰੀਏ, ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ?
ਉਹਨੂੰ 5 ਦਿਨ ਹੋ ਗਏ ਜੀ।
5 ਦਿਨ ਹੋ ਗਏ ਸੂਈ ਨੂੰ। ਠੀਕ ਹੈ। ਠੰਡੀ ਹੈ ਜਮਾ?
ਜਮਾ ਠੰਡੀ ਹੈ ਜੀ।
ਤੇ ਜੇ ਆਪਾਂ ਧਾਰ ਦੀ ਗੱਲ ਕਰੀਏ, ਧਾਰ ਪੋਲੀ ਹੈ?
ਜਮਾ ਇੱਕ ਨੰਬਰ ਧਾਰ ਹੈ ਜੀ।
ਠੀਕ ਹੈ। ਜੇ ਬਾਈ ਹੁਣ ਆਪਾਂ ਇੱਕ ਵਾਰੀ ਦੁੱਧ ਦੀ ਗੱਲ ਹੋਰ ਕਰੀਏ, ਜਮਾ ਸਹੀ ਜਿਹਾ ਦੁੱਧ ਦੱਸ ਦਿਓ, 5 ਹੈ ਜਾਂ 7 ਹੈ?
ਹੁਣ?
ਹਾਂ।
5 ਕਿਲੋ ਹੈ ਜੀ।
5 ਕਿਲੋ ਦਾ।
ਹਾਂਜੀ, ਬੋਲਾ।
ਇਹ ਬਣੀ ਨਾ ਗੱਲ। ਠੀਕ ਹੈ, ਧੰਨਵਾਦ ਤੁਹਾਡਾ, ਸੱਚ ਬੋਲੇ ਹੋ।
ਨਾ, ਸੇਵਾ ਨਹੀਂ ਹੋਈ ਜੀ ਆਪਾਂ।
ਹਾਂ, ਚਲੋ ਕੋਈ ਗੱਲ ਨਹੀਂ, ਬਾਕੀ ਵਾਲੇ ਤਾਂ ਮੈਲੇ ਮੂਲੇ ਚੱਲਣੀ ਹੈ।
ਮੇਰੇ ਸੱਟ ਵੱਜ ਰਹੀ ਹੈ।
ਹਾਂ, ਕੋਈ ਗੱਲ ਨਹੀਂ। ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਕਰਦੇ ਹੋ?
ਰੇਟ ਆਪਾਂ ਮਾਣ ਤਾਨ ਕਰਦੇ ਹਾਂ ਜੀ, ਫੋਨ ਤੇ ਕਰ ਲਾਂਗੇ ਜੀ।
ਫੋਨ ਨੰਬਰ ਬੋਲ ਦੇ ਇੱਕ ਵਾਰੀ ਹੋਰ।
94।
ਇੱਕ ਵਾਰੀ ਹੋਰ ਬੋਲ।
9403738795।
ਠੀਕ ਹੈ। ਇਹ ਇਹਨਾਂ ਦਾ ਫੋਨ ਨੰਬਰ ਆ ਗਿਆ, ਘੰਟੀ ਮਾਰ ਲਿਓ ਜਿਸ ਵੀਰ ਨੂੰ ਵੀ ਦੁੱਧ ਦੇ ਵਾਸਤੇ।
ਠੰਡੀ ਹੈ ਜੀ ਇਹ ਜਮਾ।
ਠੰਡੀ ਹੈਗੀ। ਆ ਨਗ ਖੜਾ ਮਿੱਤਰੋ, ਇਹਦੀ ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸਤੀ। ਬਾਕੀ ਆਪਾਂ ਤੁਰਦੀ ਤੇ ਨਿਗਾਹ ਮਰਵਾਉਨੇ ਆ। ਤੋਰ ਦਿਓ ਜੀ ਮੱਝ ਨੂੰ।
ਤੋਰ ਦਿੰਦੇ ਆ ਜੀ।
ਕਰ ਲਓ ਚੈੱਕ ਮਿੱਤਰੋ, ਦਿਖਾ ਦੇ ਜਸਨ, ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ ਹੋਇਆ। ਸੱਜਣਾਂ ਨੂੰ ਕਰਾ ਦੇ ਦਰਸ਼ਨ ਆਪਣਿਆਂ ਨੂੰ। ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੌੜੀ ਹੈ। ਮੋੜ ਲਿਆ ਵੀ, ਮੋੜ ਲਿਆ ਕੋਈ।
ਲਓ ਜੀ।
ਪਿੱਠ ਪੁੜੇ ਦੀ ਬਹੁਤ ਚੌੜੀ ਹੈ, ਸ਼ੌਕੀਨ ਵੀ ਹੈ, ਬਾਕੀ ਠੰਡੀ ਵੀ ਹੈਗੀ ਹੈ।
ਠੰਡੀ ਵੀ ਹੈ ਜੀ।
ਬਾਈ ਕਹਿੰਦਾ ਹਜੇ 5-6 ਦਿਨ ਹੋਏ ਆ ਸੂਈ ਨੂੰ, ਬਾਕੀ ਤਸੱਲੀ ਕੋਲੇ ਆ ਕੇ ਤੁਸੀਂ ਆਪ ਕਰ ਲਿਓ। ਚੌੜੀ ਚੂੜੀ ਵੀ ਬਹੁਤ ਹੈ ਮਿੱਤਰੋ।
ਬੰਦੇ ਆ।
ਜੇ ਇੱਕ ਆਪਾਂ ਗੱਲ ਹੋਰ ਕਰੀਏ ਬਈ।
ਹਾਂਜੀ।
ਧਾਰ ਦੀ ਪੋਲੀ ਹੈ ਹਨਾ?
ਹਾਂਜੀ ਹਾਂਜੀ।
ਥਣ ਵੀ ਸਾਫ ਆ ਚਾਰੇ।
ਹਾਂਜੀ।
ਮੋਟੀ ਹੈ।
ਹਾਂਜੀ।
ਜਿਹੜਾ ਰੇਟ ਕਰੋਗੇ ਜਾਇਜ਼ ਕਰੋ, ਠੀਕ ਹੈ?
ਹਾਂਜੀ, ਜਾਇਜ਼ ਕਰਾਂਗੇ।
ਕਿਉਂਕਿ ਜਿਹੜੇ ਬਾਹਰੋਂ ਫੋਨ ਕਰਦੇ ਆ, ਉਹ ਕਹਿੰਦੇ ਵੀ ਹਾਂ, ਤੇ ਮਾਣ ਤਾਣ ਹੋਊਗਾ ਰੇਟ ਚੋਂ?
ਨਾ, ਜਾਇਜ਼ ਰੇਟ ਕਰਾਂਗੇ ਜੀ। ਜਮਾ ਹੋਊ ਜੀ ਮਾਨਤਾਨ।
ਲਓ ਵੀ ਮਿੱਤਰੋ, ਘੰਟੀ ਮਾਰ ਲਿਓ। ਘਰੇਲੂ ਪਰਿਵਾਰ ਹੈ, ਕੋਈ ਵਪਾਰ ਦਾ ਵਪਾਰ ਨਹੀਂ ਕਰਦੇ।
ਕੋਈ ਵਪਾਰ ਦਾ ਨਾ, ਵਪਾਰ ਦਾ ਕੰਮ ਨਹੀਂ ਕਰਦੇ।
ਕੋਈ ਵਪਾਰ ਦਾ ਕੰਮ ਨਹੀਂ। ਆਹ ਨਗ ਆ ਇਹਨਾਂ ਕੋਲੇ, ਸੋਹਣੀ ਹੈ, ਦੁੱਧ ਦੀ ਕੁਆਲਿਟੀ ਤੇ ਵੀ ਖਰੀ ਉਤਰਨ ਵਾਲੀ ਹੈ, ਜੈਡ ਬਲੈਕ ਹੈ, ਹਜੇ ਤਾਂ ਤਾਜੀ ਆ ਮਿੱਤਰੋ। ਬਾਕੀ ਤੁਸੀਂ ਤਸੱਲੀ ਕੋਲੇ ਆ ਕੇ ਆਪ ਕਰ ਲਿਓ।
ਨਾ ਮਾਨਤਾਨ ਕਰਦੇ ਆ ਜੀ।
ਹਾਂ, ਨਾ ਨਾ, ਕੋਈ ਨਾ, ਧੰਨਵਾਦ ਜੀ।
ਠੰਡੀ ਆਈ ਆ, ਦੇਖ, ਕੋਈ ਡਰ ਨਾ ਤਾਂ ਜਿਹਨੇ ਤਾਂ ਡਰਨਾ ਹੈ।
ਹਾਂ, ਆਪ ਠੰਡੀ ਆ ਮਿੱਤਰੋ।
ਆ ਪੁੱਛ ਲਓ, ਦੇਖ ਇਹਨੇ ਬੰਦਾ ਇਹ ਸਾਲ ਆਪਣਾ ਕਰਦਾ।
ਪੂਰੀ ਕੂਨੀ ਹੈਗੀ। ਦਿਖਾ ਦੇ ਜਸਨਾ, ਬੱਚਾ ਵੀ ਇੱਕ ਵਾਰੀ ਹੋਰ ਦਿਖਾ ਦੇ। ਸੋਹਣਾ ਹੈਗਾ, ਫੌਜੀ ਬੁੱਲ ਦਾ ਇਹ, ਸਨਸਨੀ ਵਾਲ ਵਾਲੇ ਦਾ, ਜ਼ਹਿਰੀ ਅੱਖ ਦੇ ਵਿੱਚ ਆ ਪੂਰਾ।
ਆਪਾਂ ਨੇ ਡਾਕਟਰ ਨਾਲ ਗੱਲ ਕਰਾਤੀ ਤੁਹਾਡੀ ਵੀ ਕਿਹੜਾ ਟੀਕਾ ਭਰਿਆਗਾ।
ਪੂਰੀ ਜ਼ਹਿਰੀ ਅੱਖ ਆ ਮਿੱਤਰੋ। ਇਹਦਾ ਬੱਚਾ ਨਾ ਕੁਆਲਿਟੀ ਵਾਲੀ ਹੈ ਪੂਰਾ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਅੱਜ ਦੀ ਆਪਣੀ ਇਹ ਵੀਡੀਓ ਇੱਕ ਨਗ ਦੀ ਨੰਗਲ ਕਲਾਂ ਤੋਂ ਰਹੂਗੀ। ਘਰੇਲੂ ਪਰਿਵਾਰ ਹੈ, ਘੰਟੀ ਮਾਰ ਲਿਓ, ਸਿਰੇ ਜਾਂਦੇ ਨਹੀਂ ਕਹਿੰਦੇ, ਦੁੱਧ ਦਾ ਮੁੱਲ ਹੀ ਲਵਾਂਗੇ। ਨਰਮ ਪਰਿਵਾਰ ਹੈ, ਖੇਤੀਬਾੜੀ ਵਾਲੇ ਬੰਦੇ ਆ। ਵੀਡੀਓ ਦੇਖਣ ਲਈ ਧੰਨਵਾਦ।